ਦੇਖੋ, ਹਿੰਦੁਸਤਾਨ ਜੰਗ ਜਿਹੜਾ ਉਹ ਹਾਰ ਚੁੱਕਾ ਹੈ, ਪਾਕਿਸਤਾਨ ਦੀ ਜੰਗ ਦੇ ਵਿੱਚ ਫਤਿਹ ਹੋਈ ਹੈ। ਔਰ ਜਿਹੜਾ ਸਿੱਖ ਹੈ, ਖਾਲਿਸਤਾਨ ਰੈਫਰੈਂਡਮ ਵਾਲਾ ਹੈ, ਉਹਨਾਂ ਨੇ ਪਹਿਲੇ ਦਿਨ ਜਿੱਦਣ ਇਹ ਪਹਿਲਗਾਮ ਤੇ ਹਮਲਾ ਹੋਇਆ ਸੀ, ਉਦਣ ਐਲਾਨ ਕਰ ਦਿੱਤਾ ਸੀ ਕਿ ਨਰਿੰਦਰ ਮੋਦੀ ਦੀ ਹਕੂਮਤ ਜੇ ਪਾਕਿਸਤਾਨ ਦੇ ਨਾਲ ਜੰਗ ਕਰੇਗੀ ਤੇ ਸਿੱਖ ਪੰਜਾਬ ਦਾ ਤੇ ਸਿੱਖ ਫੌਜੀ ਪਾਕਿਸਤਾਨ ਦੇ ਨਾਲ ਖੜੇਗਾ। ਔਰ ਇਹ ਹੋਇਆ, ਪਾਕਿਸਤਾਨ ਦੀ ਫੌਜ ਦੇ ਨਾਲ ਸਿੱਖ ਖਲੋਤਾ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸਿੱਖਾਂ ਨੂੰ ਕਿਸ ਤਰ੍ਹਾਂ ਬਦਜ਼ਨ ਕੀਤਾ ਜਾਂਦਾ ਪਿਆ, ਸਿੱਖਾਂ ਨੂੰ ਪਾਕਿਸਤਾਨ ਦੇ ਖਿਲਾਫ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ। ਇੱਥੇ ਮੋਦੀ ਨੇ ਪੰਜਾਬ ਦੇ ਉੱਤੇ ਹਮਲਾ ਕਰਕੇ ਪਾਕਿਸਤਾਨੀਆਂ ਦੇ ਖਿਲਾਫ ਸਿੱਖਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ, ਬਟ ਇੱਥੇ ਸਿੱਖਾਂ ਨੇ ਆਪਣਾ ਕੀ ਸਟਾਂਸ ਜਿਹੜਾ ਸ਼ੋਅ ਕੀਤਾ ਹੈ, ਕਿਸ ਤਰ੍ਹਾਂ ਜਦੋਂ ਪਹਿਲਗਾਮ ਹਮਲਾ ਹੋਇਆ ਤੇ ਨਾਲ ਹੀ ਸਿੱਖਾਂ ਨੇ ਆਪਣਾ ਸਟਾਂਸ ਸ਼ੋਅ ਕੀਤਾ ਕਿ ਅਸੀਂ ਪਾਕਿਸਤਾਨ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਵਾਰ ਨਹੀਂ ਕਰਾਂਗੇ, ਨਾ ਹੀ ਇਸ ਵਾਰ ਦਾ ਹਿੱਸਾ ਬਣਾਂਗੇ। ਤੇ ਨਾਲ ਇਹ ਕਿਹਾ ਗਿਆ ਕਿ ਪਾਕਿਸਤਾਨ ਸਾਡੇ ਗੁਰੂਆਂ ਦੀ ਧਰਤੀ ਹੈ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਫਾਈਟ ਨਹੀਂ ਕਰ ਸਕਦੇ। ਤੇ ਇੱਥੇ ਪਹਿਲਗਾਮ ਹਮਲੇ ਨੂੰ ਵੇਖੀਏ ਤੇ ਉਹਦੇ ਉਹਨੂੰ ਲੈ ਕੇ ਇਹ ਵੀ ਕਿਹਾ ਗਿਆ ਕਿ ਕਿਸੇ ਕਿਸਮ ਦਾ ਸਬੂਤ ਇੰਡੀਆ ਦੇ ਕੋਲ ਮੌਜੂਦ ਨਹੀਂ, ਲੇਕਿਨ ਪਾਕਿਸਤਾਨ ਦੇ ਉੱਤੇ ਸਾਰਾ ਮੁੱਦਾ ਪਾਇਆ ਗਿਆ। ਇੱਥੇ ਜੀ ਸਿੱਖਾਂ ਦੇ ਲੀਡਰ ਨੇ ਇੱਥੇ ਪਾਕਿਸਤਾਨ ਮੀਡੀਆ ਤੇ ਗੱਲ ਕੀਤੀ ਹੈ। ਅਸੀਂ ਇੱਥੇ ਗੱਲ ਕਰਨੇ ਪਏ ਹਾਂ ਗੁਰਪਤਵੰਤ ਪੰਨੂ ਦੀ। ਉਹਨਾਂ ਨੇ ਕੀ ਕਿਹਾ ਹੈ ਇਸ ਪੂਰੀ ਚੀਜ਼ ਦੇ ਬਾਰੇ ਵਿੱਚ ਤੇ ਹਜੇ ਸਿੱਖ ਕਮਿਊਨਿਟੀ ਦਾ ਕੀ ਕਹਿਣਾ ਹੈ, ਸਿੱਖ ਕਮਿਊਨਿਟੀ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੀ ਪਈ ਹੈ ਕਿ ਪਾਕਿਸਤਾਨ ਤੇ ਜਿਹੜੇ ਘਿਨੌਣੇ ਇਲਜ਼ਾਮ ਲਾਏ ਗਏ। ਵੀਡੀਓ ਹਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Gurpatwant Singh, बहुत शुक्रिया वक्त देने के लिए। आप हमें ये बता दीजिएगा कि ये जो नया बयानिया, नया झूठ गढ़ने की कोशिश की जा की जा रही है, आपकी कम्युनिटी इसको किस तरह ले रही है?
ਦੇਖੋ, ਸਭ ਤੋਂ ਪਹਿਲਾਂ ਮੈਂ ਪੂਰੇ ਪਾਕਿਸਤਾਨ ਦੇ ਆਵਾਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹਿੰਦੁਸਤਾਨ ਜੰਗ ਜਿਹੜਾ ਉਹ ਹਾਰ ਚੁੱਕਾ ਹੈ, ਪਾਕਿਸਤਾਨ ਦੀ ਜੰਗ ਦੇ ਵਿੱਚ ਫਤਿਹ ਹੋਈ ਹੈ। ਔਰ ਜਿਹੜਾ ਸਿੱਖ ਹੈ, ਖਾਲਿਸਤਾਨ ਰੈਫਰੈਂਡਮ ਵਾਲਾ ਹੈ, ਉਹਨਾਂ ਨੇ ਪਹਿਲੇ ਦਿਨ ਜਿੱਦਣ ਇਹ ਪਹਿਲਗਾਮ ਤੇ ਹਮਲਾ ਹੋਇਆ ਸੀ, ਉਦਣ ਐਲਾਨ ਕਰ ਦਿੱਤਾ ਸੀ ਕਿ ਨਰਿੰਦਰ ਮੋਦੀ ਦੀ ਹਕੂਮਤ ਜੇ ਪਾਕਿਸਤਾਨ ਦੇ ਨਾਲ ਜੰਗ ਕਰੇਗੀ ਤੇ ਸਿੱਖ ਪੰਜਾਬ ਦਾ ਤੇ ਸਿੱਖ ਫੌਜੀ ਪਾਕਿਸਤਾਨ ਦੇ ਨਾਲ ਖੜੇਗਾ। ਔਰ ਇਹ ਹੋਇਆ, ਪਾਕਿਸਤਾਨ ਦੀ ਫੌਜ ਦੇ ਨਾਲ ਸਿੱਖ ਖਲੋਤਾ। ਪੰਜਾਬ ਦੇ ਵਿੱਚੋਂ ਦੀ ਅਸੀਂ ਹਿੰਦੁਸਤਾਨ ਦੀ ਫੌਜ ਨੂੰ ਹਮਲਾ ਨਹੀਂ ਕਰਨ ਦਿੱਤਾ ਤੇ ਪਾਕਿਸਤਾਨ ਦੇ ਨਾਲ ਜਦੋਂ ਸਿੱਖ ਖਲੋਤਾ ਹੈ, ਔਰ ਹਿੰਦੁਸਤਾਨ ਦੀ ਹਾਰ ਹੋਈ ਹੈ। ਹੁਣ ਇਸ ਮਸਲੇ ਨੂੰ ਸਿੱਖ ਨੂੰ ਮੁਸਲਮਾਨ ਜੋ ਪਾਕਿਸਤਾਨ ਦਾ ਭਾਈ ਭਾਈ ਹੈ, ਉਹਨਾਂ ਨੂੰ ਅੱਡ ਕਰਨ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਹੈ ਉਹ ਕਨਸਪੀਰੇਸੀ ਪ੍ਰੋਪਗੈਂਡਾ ਸ਼ੁਰੂ ਕੀਤਾ, ਔਰ ਉਹ ਵੀ ਪੰਦਰਾਂ ਦਿਨ ਬਾਅਦ ਕਿ ਪਾਕਿਸਤਾਨ ਨੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹ ਜਿਹੜੇ ਡਰੋਨ ਹੈ ਜਾਂ ਮਿਜ਼ਾਈਲ ਹੈ ਉਹ ਉਸ ਤੇ ਆਉਣ ਤੋਂ ਪਹਿਲਾਂ ਸੁੱਟ ਲਏ, ਕਿਉਂਕਿ ਇਹਨਾਂ ਕੋਲ ਇੰਟੈਲੀਜੈਂਸ ਸੀ। ਇਹ ਬਿਲਕੁਲ ਅੱਜ ਕੱਲ ਐਸਜੀਪੀਸੀ ਨੇ, ਅੱਜ ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਹੈ, ਜਿਨ੍ਹਾਂ ਦਾ ਕਹਿ ਰਹੇ ਸੀ ਕਿ ਜੀ ਉਹਨਾਂ ਦੇ ਕੋਲੋਂ ਅਸੀਂ ਪਰਮਿਸ਼ਨ ਲਈ ਹੈ ਤੇ ਅਸੀਂ ਅੰਦਰ ਗਨਜ਼ ਵੀ ਲਗਾਈਆਂ, ਉਹਨਾਂ ਨੇ ਦੱਸਿਆ ਕਿ ਜੀ ਮੈਂ ਚੌਵੀ ਅਪ੍ਰੈਲ ਤੋਂ ਲੈ ਕੇ ਮਈ ਚੌਦਾਂ ਤੱਕ ਅਮਰੀਕਾ ਦੇ ਵਿੱਚ ਸੀ, ਜਦੋਂ ਉਹ ਕਹਿ ਰਹੇ ਕਿ ਜੀ ਸਾਡੀ ਗੱਲਬਾਤ ਹੋਈ ਹੈ ਤੇ ਅਸੀਂ ਅੰਦਰ ਗਨਜ਼ ਵੀ ਲਗਾਈਆਂ। ਸੋ ਸਿਰੇ ਤੋਂ ਉਹਨਾਂ ਨੇ ਖਾਰਜ ਕੀਤਾ ਔਰ ਇਹ ਝੂਠ, ਇਹ conspiracy, disinformation campaign is the D N A of Hindustan. ਇਸ ਹਿੰਦੁਸਤਾਨ ਨਰਿੰਦਰ ਮੋਦੀ ਹਿੰਦੁਸਤਾਨ ਅੱਤਵਾਦੀ ਦੇਸ਼ ਦਾ ਇਹ ਡੀਐਨਏ ਹੈ ਕਿ ਉਹਨਾਂ ਨੇ ਹਮੇਸ਼ਾ ਡਿਵਾਈਡ ਐਂਡ ਰੂਲ ਕੀਤਾ। ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖ ਤੇ ਮੁਸਲਮਾਨ ਭਰਾਵਾਂ ਨੂੰ ਇਸੇ ਜਨਸੰਘ ਨੇ।
ਬਿਲਕੁਲ ਸਹੀ, ਬਿਲਕੁਲ ਸਹੀ ਹੈ ਸਰਦਾਰ ਜੀ। ਮੇਰੇ ਨਾਲ ਚੌਧਰੀ ਗੁਲਾਮ ਹੁਸੈਨ ਸਾਹਿਬ ਵੀ ਨੇ ਲਾਹੌਰ ਤੋਂ, ਹਸਨ ਜੀ ਮੇਰੇ ਦੂਸਰੇ ਕੁਲੀਗ ਵੀ ਨੇ, ਉਹ ਵੀ ਤੁਹਾਡੇ ਨਾਲ ਸਵਾਲ ਕਰਨਾ ਚਾਹ ਰਹੇ। ਚੌਧਰੀ ਸਾਹਿਬ, ਤੁਸੀਂ ਪਹਿਲੇ ਕੋਈ ਸਵਾਲ ਕਰ ਲਓ ਜੋ ਹੈ ਸਰਦਾਰ ਜੀ ਨਾਲ।
सरदार साहब, आपने बड़ा अच्छा कहा कि सिख जो है कम्युनिटी वो पाकिस्तान की फतह पर इसके साथ शामिल है और हमने ईस्ट पंजाब से उनको
ਚੌਧਰੀ ਸਾਹਿਬ, ਪੰਜਾਬੀ ਬੋਲ ਲਓ ਤੁਸੀਂ, ਪੰਜਾਬੀ ਸਮਝਦੇ ਨੇ ਸਰਦਾਰ ਜੀ। ਤੁਸੀਂ ਅਕਸਰ ਸਾਡੇ ਨਾਲ ਪੰਜਾਬੀ ਬੋਲਦੇ। ਚੌਧਰੀ ਸਾਹਿਬ, ਤੁਸੀਂ ਸਰਦਾਰ ਜੀ ਨਾਲ ਵੀ ਪੰਜਾਬੀ ਬੋਲ ਲਓ।
ਤੇ ਉਹ ਜਿਹੜਾ ਸਰਦਾਰ ਸਾਹਿਬ ਨੇ ਜਿਹੜਾ ਕਿਹਾ ਕਿ ਵੀ ਈਸਟ ਪੰਜਾਬ 'ਚ ਉਹਨਾਂ ਨੂੰ ਹਿੰਦੁਸਤਾਨ ਨੂੰ ਪਾਕਿਸਤਾਨ ਤੇ ਹਮਲਾ ਕਰਨ ਦੀ ਕੋਈ ਸਹੂਲਤ ਨਹੀਂ ਦਿੱਤੀ ਗਈ, ਇਹ ਕਾਬਲੇ ਜ਼ਿਕਰ ਔਰ ਕਾਬਲੇ ਫਖਰ ਗੱਲ ਹੈ। ਇਹ ਮੈਨੂੰ ਦੱਸੋ ਕਿ ਜਿਹੜਾ ਹਿੰਦੁਸਤਾਨ ਹਿੰਦੁਸਤਾਨ ਦੇ ਅੰਦਰ ਵੀ ਸਿੱਖਾਂ ਨੂੰ, ਅਮਰੀਕਾ 'ਚ ਵੀ ਤੁਹਾਡੇ ਲੀਡਰਾਂ ਨੂੰ, ਕੈਨੇਡਾ 'ਚ ਵੀ, ਯੂਰਪ 'ਚ ਵੀ, ਪਾਕਿਸਤਾਨ ਦੇ ਵਿੱਚ ਵੀ ਜਾ ਜਾ ਕੇ ਉਹ ਹਮਲੇ ਕਰਕੇ ਮਾਰ ਰਿਹਾ, ਤੇ ਮਜ਼ਾਲਮ ਜਿਹੜੇ ਨੇ ਉਹਨਾਂ ਦਾ ਹੁਣ ਕੀ ਲੈਵਲ ਹੈ ਔਰ ਤੁਹਾਡੀ ਜਦੋਜਹਿਦ ਜਿਹੜੀ ਖਾਲਿਸਤਾਨ ਲਈ ਉਹ ਕਿੱਥੇ ਪਹੁੰਚੀ ਹੈ?
ਦੇਖੋ, ਜਿਹੜਾ ਹਿੰਦੁਸਤਾਨ ਹੈ ਇਸ ਵਕਤ ਔਰ ਜਿਹੜੀ ਉਸਦੀ ਟਰਾਂਸਨੈਸ਼ਨਲ ਟੈਰਰਿਜ਼ਮ ਹੈ, ਉਹਨਾਂ ਨੇ ਸਾਡਾ ਭਾਈ ਹਰਦੀਪ ਸਿੰਘ ਨਿੱਜਰ, ਖਾਲਿਸਤਾਨ ਰੈਫਰੈਂਡਮ ਦਾ ਜਿਹੜਾ ਕੈਨੇਡਾ ਦਾ ਕੋਆਰਡੀਨੇਟਰ ਸੀ, ਉਹ ਸ਼ਹੀਦ ਕੀਤਾ ਤੇ ਮੇਰੇ ਉੱਤੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਰਾਅ ਦੇ ਏਜੰਟਸ ਨੇ, ਜਿਸ ਨੂੰ ਐਫ ਬੀ ਆਈ ਨੇ ਮੋਸਟ ਵਾਂਟਡ ਕੀਤਾ ਹੋਇਆ ਹੈ। ਹੁਣ ਇਹਨਾਂ ਨੇ ਪਿਛਲੇ ਦੋ ਮਹੀਨੇ ਪਹਿਲਾਂ ਪੰਜ ਲੱਖ ਡਾਲਰ ਮੇਰੇ ਸਿਰ ਤੇ ਇਨਾਮ ਰੱਖਿਆ ਵੀ ਜਿਹੜਾ ਮੇਰਾ ਸਿਰ ਵੱਢੇਗਾ। ਇਹ ਭਾਰਤੀ ਬੀਜੇਪੀ ਤੇ ਹਿੰਦੁਸਤਾਨ ਦੀ ਹਕੂਮਤ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਜਿਹੜਾ ਹੈ, ਜਿਹੜਾ ਸਾਡਾ ਧਰਮ ਹੈ, ਜਿੱਦਣ ਅਸੀਂ ਜੰਮਦੇ ਹਾਂ ਹਰ ਇੱਕ ਦੀ ਤਰ੍ਹਾਂ ਅਸੀਂ ਜਿਹੜਾ ਮੌਤ ਦਾ ਦਿਨ ਹੈ, ਆਪਣੇ ਮਰਨ ਦਾ ਦਿਨ ਮੱਥੇ ਤੇ ਲਿਖਾ ਕੇ ਲੈ ਕੇ ਆਉਂਦੇ ਹਾਂ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ। ਇਸ ਰਿਪੋਰਟ ਵਿੱਚ ਗੁਰਪਤਵੰਤ ਪੰਨੂ ਨੇ ਪੂਰਾ ਆਪਣਾ ਜਿਹੜਾ ਸਿੱਖ ਕਮਿਊਨਿਟੀ ਦਾ ਮੌਕਫ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਪਹਿਲਗਾਮ ਹਮਲੇ ਤੋਂ ਫੌਰਨ ਬਾਅਦ ਸਿੱਖਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਕਿਸੇ ਤੌਰ ਵੀ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦੀ ਵਾਰ ਨਹੀਂ ਕਰਾਂਗੇ। ਨਾਲ ਇੱਕ ਵੱਡਾ ਝੂਠ ਜਿਹੜਾ ਮੋਦੀ ਦਾ ਫੜਿਆ ਗਿਆ ਹੈ। ਇੱਥੇ ਜੀ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਜਾਜ਼ਤ ਲਈ ਦੀ ਸੀ ਕਿ ਅਸੀਂ ਗੋਲਡਨ ਟੈਂਪਲ ਦੇ ਵਿੱਚ ਡਿਫੈਂਸ ਸਿਸਟਮ ਲਾਵਾਂਗੇ ਤੇ ਸਾਡੇ ਕੋਲ ਇਹਦੀ ਪੂਰੀ ਪਰਮਿਸ਼ਨ ਸੀ। ਤੇ ਇੱਥੇ ਜਿਹੜੇ ਉਹਦੇ ਹੈੱਡ ਨੇ, ਜਿਹੜੇ ਗੁਰਦੁਆਰੇ ਦੇ ਨੇ ਹੈੱਡ ਨੇ, ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਕਿ ਸਾਡੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਇੱਥੋਂ ਪਤਾ ਚੱਲਦਾ ਕਿ ਕਿਸ ਤਰ੍ਹਾਂ ਫੇਕ ਕਨਸਪੈਰੇਸੀ, ਫੇਕ ਜਿਹੜੀਆਂ ਚੀਜ਼ਾਂ ਨੇ, ਲੋਕਾਂ ਦੇ ਦਿਲ ਵਿੱਚ ਨਫ਼ਰਤ ਪਾਉਣ ਵਾਸਤੇ ਉਹਨਾਂ ਨੂੰ ਫੈਲਾਇਆ ਗਿਆ ਤੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਪਾਕਿਸਤਾਨ ਨੇ ਅਟੈਕ ਕੀਤਾ ਗੋਲਡਨ ਟੈਂਪਲ ਤੇ, ਬਟ ਮੋਦੀ ਨੇ ਉਹ ਅਟੈਕ ਜਿਹੜਾ ਰੋਕਿਆ ਤੇ ਸਿੱਖਾਂ ਦੇ ਗੁਰਦੁਆਰਾ ਸਾਹਿਬ ਨੂੰ ਸੇਫ ਕੀਤਾ। ਤੇ ਇਹ ਪਾਕਿਸਤਾਨ ਦੇ ਉੱਤੇ, ਠੀਕ ਹੈ, ਇੱਕ ਵੱਡਾ ਇਲਜ਼ਾਮ ਜਿਹੜਾ ਇੰਡੀਆ ਦੀ ਜਾਨਿਬ ਤੋਂ ਲਾਇਆ ਗਿਆ। ਵੈਲ, ਇੱਥੇ ਬਹੁਤ ਸਾਰੇ ਸਿੱਖਾਂ ਨੇ ਇਹਨੂੰ ਸੱਚ ਵੀ ਸਮਝਿਆ, ਦਰੁਸਤ ਵੀ ਸਮਝਿਆ, ਲੇਕਿਨ ਇੱਥੇ ਹੁਣ ਜਿਹੜੀਆਂ ਨਵੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਪਈਆਂ ਨੇ ਕਿ ਜਿਹਦੇ ਵਿੱਚ ਇਹ ਚੀਜ਼ ਪ੍ਰੂਫ ਹੁੰਦੀ ਪਈ ਹੈ ਕਿ ਇਹ ਮੋਦੀ ਦਾ ਘੜਿਆ ਦਾ ਇੱਕ ਪਲਾਨ ਸੀ, ਮੋਦੀ ਦਾ ਇੱਕ ਸ਼ੜਯੰਤਰ ਸੀ, ਜਿਹਨੂੰ ਲੈ ਕੇ ਉਹ ਪਾਕਿਸਤਾਨ ਨੂੰ ਬਦਨਾਮ ਕਰਨਾ ਚਾਹੁੰਦਾ ਸੀ, ਸਿੱਖਾਂ ਦੇ ਦਿਲਾਂ ਤੋਂ ਦੂਰ ਕਰਨਾ ਚਾਹੁੰਦਾ ਸੀ ਕਿ ਸਿੱਖ ਕਹਿਣ ਜੀ ਸਾਡੇ ਗੁਰਦੁਆਰਾ ਸਾਹਿਬ 'ਤੇ ਅਟੈਕ ਹੋਇਆ ਤੇ ਅਸੀਂ ਪਾਕਿਸਤਾਨ ਦੇ ਕਿਸੇ ਵੀ ਤੌਰ ਹਾਮੀ ਨਹੀਂ ਹਾਂ, ਹਮਾਇਤੀ ਨਹੀਂ ਹਾਂ, ਠੀਕ ਹੈ, ਕਿਉਂਕਿ ਪਾਕਿਸਤਾਨ ਦੇ ਲਈ ਪੰਜਾਬ 'ਚ ਬਹੁਤ ਵੱਡੀ ਹਮਾਇਤ ਜਿਹੜੀ ਉਹ ਸਾਹਮਣੇ ਆਉਂਦੀ ਪਈ ਸੀ ਤੇ ਮੋਦੀ ਨੇ ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਇਹ ਵੱਡਾ ਕੰਮ ਪਾਇਆ। ਤੇ ਇਸ ਚੀਜ਼ ਦੀ ਵੈਰੀਫਿਕੇਸ਼ਨ ਤੁਸੀਂ ਅਜੇ ਇਸ ਵੀਡੀਓ ਵਿੱਚ ਤੁਹਾਨੂੰ ਸ਼ੇਅਰ ਕੀਤੀ ਹੈ। ਇਸ ਤੋਂ ਪਹਿਲਾਂ ਵੀ ਮੈਂ ਇੱਕ ਰਿਪੋਰਟ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਮੋਦੀ ਦਾ ਝੂਠ ਕਿਸ ਤਰ੍ਹਾਂ ਬੇਨਕਾਬ ਹੋਇਆ ਤੇ ਨਾਲ ਬਹੁਤ ਸਾਰੇ ਲੋਕ ਬਹੁਤ ਅਹਿਮ ਕਿਸਮ ਦੇ ਸਵਾਲ ਚੁੱਕਦੇ ਪਏ ਨੇ, ਜਿਹਦੇ ਜਿਹਨੂੰ ਵੇਖ ਕੇ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਜਿਹੜਾ ਪੂਰਾ ਦਾ ਪੂਰਾ ਪਲਾਨ ਮੋਦੀ ਦਾ ਆਪਣਾ ਘੜਿਆ ਦਾ ਸੀ ਤੇ ਇਹ ਕਿਸੇ ਤੋਂ ਵੀ ਪਾਕਿਸਤਾਨ ਨੇ ਇਹੋ ਜਿਹੀ ਕੋਈ ਹਰਕਤ ਨਹੀਂ ਕੀਤੀ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।